ਭਾਰਤੀ ਜਨਤਾ ਪਾਰਟੀ ਦੇ ਹਲਕਾ ਕਨੌਰ ਤੋਂ ਇੰਚਾਰਜ ਤੇ ਨੌਜਵਾਨ ਸਭਾ ਕਨੌਰ ਦੇ ਪ੍ਰਧਾਨ ਵਿਕਾਸ ਸ਼ਰਮਾ ਦੇ ਨਾਰਥ ਜ਼ੋਨ ਕਲਚਰ ਸੈਂਟਰ ਪਟਿਆਲਾ ਦੇ ਸਹਿਯੋਗ ਨਾਲ ਅਨਾਜ ਮੰਡੀ ਕਨੌਰ ਵਿਖੇਤੀਆਂ ਦਾ ਮੇਲਾ ਵੱਡੇ ਪੱਧਰ ਤੇ ਪਿਆਰ ਸਤਿਕਾਰ ਤੇ ਖੁਸ਼ੀਆਂ ਦੇ ਨਾਲ ਮਨਾਇਆ ਗਿਆ। ਇਸ ਮੌਕੇ ਭਾਤਪਾ ਲੀਡਰ ਸੁਭਾਸ਼ ਸ਼ਰਮਾ ਪਹੁੰਚੇ ਇਸ ਮੌਕੇ ਵਿਕਾਸ ਸ਼ਰਮਾ ਨੇ ਕਿਹਾ ਕਿ ਪੰਜਾਬ ਦੇ ਵਿਰਸੇ ਨੂੰ ਸੰਭਾਲਣ ਲਈ ਇਹ ਮੇਲਾ ਹਰ ਸਾਲ ਕਰਵਾਇਆ ਜਾਵੇਗਾ। ਪਿਛਲੇ ਸਾਲ ਵਿਤੀਆਂ ਦਾ ਮੇਲਾ ਕਰਵਾਇਆ ਗਿਆ ਸੀ ਜਿਸ ਵਿੱਚ ਹਲਕਾ ਕਨੌਰ ਦੇ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਮਾਤਾਵਾਂ ਪੈਣਾ ਨੇ ਹਿੱਸਾ ਲਿਆ ਸੀ ਟੀਆਂ ਦੇ ਮੇਲੇ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਤੇ ਫਿਲਮ ਐਕਟਰ ਅਮਰ ਨੂਰੀ ਵੀ ਪ੍ਰੋਗਰਾਮ ਵਿੱਚ ਪਹੁੰਚੇ ਸਵੇਰੇ 6:00 ਦੇ ਮੀਤ ਪ੍ਰਧਾਨ ਸਰਦਾਰ ਵਿਕਰਮਜੀਤ ਸਿੰਘ ਚੀਮਾ ਜੀ ਪਰ ਮੈਂ ਅੱਜ ਅਸੀਂ ਇੱਥੇ ਕਨੌਰ ਹਲਕੇ ਜਿਹੜਾ ਟੀਆਂ ਦਾ ਤਿਉਹਾਰ ਵਿਕਾਸ ਸ਼ਰਮਾ ਜੀ ਔਰ ਨੌਜਵਾਨ ਕਦਰ ਸੈਟਰ ਵੱਲੋਂ ਮਨਾਇਆ ਜਾ ਰਿਹਾ ਉਦੇ ਸ਼ਿਰਕਤ ਕਰਨ ਲਈ ਆਇਆ ਬੜਾ ਹੀ ਉਤਸ਼ਾਹ ਬੜੇ ਜੋਰ ਸ਼ੋਰ ਨਾਲ ਬੜੀ ਖੁਸ਼ੀ ਉਲਾਸ ਦੇ ਨਾਲ ਤਿਹਾਰ ਮਨਾਇਆ ਜਾ ਰਿਹਾ ਹੈ ਇਹ ਪੰਜਾਬ ਦੇ ਸੱਭਿਆਚਾਰ ਦਾ ਪੰਜਾਬ ਦੇ ਵਿਰਸੇ ਦਾ ਬੜਾ ਇੱਕ ਮਹੱਤਵਪੂਰਨ ਤਿਹਾਰ ਹੈ ਜਿਹਨੂੰ ਸਾਡੀਆਂ ਮਾਤਾਵਾਂ ਪੈਨਾ ਬੜੇ ਚਾਹ ਦੇ ਨਾਲ ਸਾਲ ਭਾਰੂ ਗਿਤੀਆਂ ਉਹ ਮੈਨੂੰ ਬੜੀ ਖੁਸ਼ੀ ਹੈ ਕਿ ਵਿਕਾਸ ਲਗਾਤਾਰ ਹਰ ਸਾਲ ਇਹਨੂੰ ਇੱਕ ਵੱਡੇ ਉਤਸਵ ਦੇ ਰੂਪ ਮਨਾਉਂਦਾ ਹੈ ਔਰ ਪੂਰੇ ਕਨਾਲ ਹਰਕੇ ਦੀਆਂ ਮਾਤਾਵਾਂ ਪੈਨਾ ਨੂੰ ਖੁਸ਼ੀ ਨਾਲ ਇਸ ਤਿਹਾਰ ਨੂੰ ਮਨਾਉਣ ਦਾ ਮੌਕਾ ਮਿਲਦਾ ਹੈ ਜਿਸ ਮੈਂ ਨੌਜਵਾਨ ਸਭਾ ਇਹ ਜਿਸਟਾਰਡ ਕਨੌਰ ਨੂੰ ਤੇ ਨੌਰਥ ਵੈਲ ਕਲਕੇ ਸੈਂਟਰ ਨੂੰ ਬੜੀ ਵਧਾਈ ਦਿਨਾ ਤੁਹਾਨੂੰ ਇੱਕ ਇੱਤਾ ਵਧੀਆ ਮੇਲਾ ਚੜਾ ਲਗਾਇਆ ਬਹੁਤ ਆਨੰਦਦਾਇਕ ਦੇਖੋ ਜੋ ਸੇਵਾ ਕਰੇਗਾ ਜਨਤਾ ਦੀ ਉਹਨੂੰ ਜਨਤਾ ਦਾ ਨੁਮਾਇੰਦਾ ਬਣਨ ਦਾ ਪੂਰਾ ਹੱਕ ਹੈ ਪਰ ਆਪਾਂ ਕਨੌਰ ਹਾਲਕਾ ਹੀ ਦੇਖ ਰਹੇ ਹਾਂ ਚਾਹੇ ਉਹ ਸਾਡਾ ਪ੍ਰੈਜ਼ੈਂਟ ਐਮਐਲਏ ਆ ਜਾਂ ਪੁਰਾਣੇ ਸੀ ਸੋਏ ਮਾਫੀਆ ਰਾਜ ਤੋਂ ਸੋਏ ਲੋਕਾਂ ਦੀਆਂ ਜਿਬਾਂ ਕੱਟਣ ਤੋਂ ਸਵਾਏ ਲੋਕਾਂ ਦੇ ਲੁੱਟਣ ਤੋਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਇਸ ਕਰਕੇ ਉਹਨਾਂ ਨੂੰ ਮੌਕਾ ਕਿ ਵਿਕਾਸ ਵਰਗੇ ਨੌਜਵਾਨ ਤੁਜਾਰੂ ਤੇ ਜਨਤਾ ਦੀ ਸੇਵਾ ਕਰਨ ਵਾਲੇ ਵਿਅਕਤੀ ਨੂੰ ਠਨੌਰ ਦੀ ਨੁਮਾਇੰਦਗੀ ਮਿਲੇ ਠਨੌਰ ਦੀ ਵਿਧਾਨ ਸਭਾ ਵਿੱਚ ਪਹੁੰਚੇ ਤਾਂ ਕਿ ਜਿਹੜੇ ਹਲਕੇ ਦੇ ਢੇ ਲੰਬੇ ਸਮੇਂ ਦੇ ਲੰਬਿਤ ਮਸਲੇ ਆ ਉਹ ਹੱਲ ਕੀਤੇ ਜਾ ਸਕਣ ਮੈਂ ਤਾਂ ਤੇ ਇਹੀ ਕਹਣਾ ਚਾਹਨਾ ਕਿ ਪਿਛਲੇ ਦਿਨਾਂ ਦੇ ਵਿੱਚ ਹਲਕਾ ਠਨੌਰ ਤੇ ਇੱਕ ਬੜਾ ਵੱਡਾ ਧੱਬਾ ਲੱਗ ਗਿਆ ਸੀ ਜਦੋਂ ਸ਼ੰਭੂ ਸਾਡੇ ਕਿਸਾਨ ਭਰਾ ਜਿਹੜੇ ਦਰਨੇ ਤੇ ਬੈਠੇ ਸੀ ਉਹਨਾਂ ਦਾ ਧਰਨਾ ਜਦੋਂ ਚੁੱਕਿਆ ਗਿਆ ਤੇ ਇਥੋਂ ਦਾ ਜਿਹੜਾ ਨਮਾਇੰਦਾ ਹੈ ਉਹਦੇ ਤੇ ਟਰਾਲੀ ਚੋਰੀ ਤੇ ਇਲਜ਼ਾਮ ਲੱਗੇ ਸੀ ਤੇ ਅਜੇ ਤੱਕ ਉਹ ਤਫਾ ਹਟਾ ਹੀ ਐ ਸੋ ਜਿਹੜੇ ਲੋਕਾਂ ਤੇ ਇਸ ਤਰ੍ਹਾਂ ਦੇ ਧੱਬੇ ਲੱਗਦੇ ਆ ਉਹਨਾਂ ਤੋਂ ਸਮਾਜ ਕੋਈ ਕਿਸ ਤਰ੍ਹਾਂ ਦੀ ਉਮੀਦ ਕਰ ਸਕਦਾ ਹੈ ਕਿ ਸਾਡੇ ਲਈ ਕੁਝ ਭਲਾ ਕਰੂਗਾ ਜਾਂ ਸਾਡੇ ਇਲਾਕੇ ਦਾ ਵਿਕਾਸ ਕਰੂਗਾ ਜਿਹੜੇ ਛੋਟੀਆਂ ਛੋਟੀਆਂ ਚੋਰੀਆਂ ਨਾਲ ਆਪਣਾ ਢਿੱਡ ਧਰਨਾ ਚਾਹੁੰਦੇ ਹੋਣ ਉਹਨਾਂ ਤੋਂ ਕਦੇ ਕੋਈ ਸਮਾਜ ਚੰਗੇ ਦੀ ਉਮੀਦ ਨਹੀਂ ਕਰ ਸਕਦਾ ਤੋ ਚੰਗੇ ਦੀ ਵੀ ਤੋ ਉਸੇ ਤੋਂ ਕਰ ਸਕਦੇ ਹਾਂ ਜਿਸ ਕੋ ਲੋਕ ਇਸ ਤਰ੍ਹਾਂ ਲੋਕਾਂ ਦੇ ਸਹਿਯੋਗ ਦੇ ਨਾਲ ਲੋਕਾਂ ਦੇ ਲਈ ਲੋਕਾਂ ਦੀ ਭਾਈਚਾਰਕ ਸਾਂਝ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਕਰਦੇ ਆ ਉਹੀ ਹਲਕੇ ਨੂੰ ਅੱਗੇ ਲੈ ਕੇ ਜਾ ਸਕਦੇ ਆ ਕਿਉਂਕਿ ਹਲਕਾ ਘਨੌਰ ਨੇ ਵੇਖਿਆ ਇੱਥੇ ਮੈਂ ਆਉਂਦਾ ਰਹਿਣਾ ਬੜੀ ਜ਼ਿਆਦਾ ਜ਼ਰੂਰਤ ਹੈ ਇੱਕ ਚੰਗੇ ਵਿਅਕਤੀ ਦੀ ਜੋ ਹਲਕਾ ਘਨੌਰ ਦੇ ਨੂੰ ਵਿਕਾਸ ਦੇ ਪੱਖੋਂ ਮੋੜੀ ਹਲਕਿਆਂ ਦੇ ਵਿੱਚ ਲੈ ਜਾ ਸਕਦਾ ਹੈ ਜਿਹੜਾ ਵਿਕਾਸ ਨੂੰ ਜਿਹੜਾ ਹਲਕਾ ਘਨੌਰ ਸਿੱਧਾ ਕਰ ਦੇ ਸਕਦੀ ਹੈ ਕਿਉਂਕਿ ਭਾਜਪਾ ਦੀ ਵੱਡੀ ਜ਼ਿੰਮੇਵਾਰੀ ਜਿੰਦਰੀ ਮੌਤ ਕਿ ਇਹਦੇ ਚ ਦੋ ਚੀਜ਼ਾਂ ਨੇ ਸਾਡੇ ਪ੍ਰੈਜ਼ੈਂਟ ਹਲਕਾ ਜਿਹੜਾ ਲੜੇ ਚੋਣ ਲੜੇ ਪ੍ਰਕਾਸ਼ ਸ਼ਰਮਾ ਜੀ ਆ ਪਾਰਟੀ ਦਾ ਜਿਹੜਾ ਸਾਡਾ ਪਾਰਲੀਮੈਂਟਰੀ ਬੋਰਡ ਹੈ ਦਿੱਲੀ ਦੇ ਵਿੱਚੋਂ ਉਸਨੇ ਫੈਸਲਾ ਕਰਨਾ ਹੁੰਦਾ ਔਰ ਬੰਦੇ ਦੀ ਕਾਬਲੀਅਤ ਨੂੰ ਵੇਖ ਕੇ ਪਾਰਟੀ ਟਿਕਟ ਦਿੰਦੀ ਹੈ ਜਿਸ ਤਰ੍ਹਾਂ ਵਿਕਾਸ ਸ਼ਰਮਾ ਜੀ ਲੱਗੇ ਹੋਏ ਐ ਇਸ ਦਿਹਾਤ ਦੇ ਏਰੀਏ ਦੇ ਵਿੱਚ ਜਿਸ ਤਰ੍ਹਾਂ ਅੱਜ ਭੈਣਾ ਨੂੰ ਬੱਚਿਆਂ ਨੂੰ ਇਕੱਠੇ ਕਰਕੇ ਲੋਕਾਂ ਦੇ ਵਿੱਚ ਆਮ ਉਹਨਾਂ ਦੀਆਂ ਮੁਸ਼ਕਲਾਂ ਨੂੰ ਚੁੱਕਦੇ ਆ ਮੈਨੂੰ ਉਮੀਦ ਹੈ ਕਿ ਪਾਰਟੀ ਦੇ ਸਿਰ ਤੇ ਜਰੂਰ ਹੱਥ ਰੱਖੂਗੀ ਔਰ 2027 ਦੇ ਵਿੱਚ ਪਾਰਟੀ ਦੇ ਹੱਥ ਰੱਖਣ ਤੋਂ ਬਾਅਦ ਠਨੌਰ ਦੇ ਲੋਕ ਵੀ ਇਸ ਦੇ ਸਿਰ ਤੇ ਆਪਣਾ ਹੱਥ ਰੱਖ ਕੇ ਪੰਜਾਬ ਦੀ ਵਿਧਾਨ ਸਭਾ 'ਚ ਇਸ ਨੂੰ ਦੇਖਣਾ ਚਾਹਣਗੇ ਦੇਖੋ ਤੀਆਂ ਦਾ ਤਿਹਾਰ ਸਾਡੀਆਂ ਪਿਆਣਾ ਦਾ ਸਾਡੀ ਮਤਾਵਾ ਦਾ ਖਾਸ ਤਿਉਹਾਰ ਹੈ ਇਹ ਪਿਛਲੇ ਸਾਲ ਵੀ ਅਸੀਂ ਜੋ ਤੀਆਂ ਦਾ ਮੇਲਾ ਹੈ ਉਹ ਠਨੌਰ ਦੇ ਵਿੱਚ ਕਰਾਇਆ ਸੀ ਇਸ ਵਾਰ ਵੀ ਸਾਡਾ ਇਹ ਦੂਜਾ ਜੋਤੀਆਂ ਦਾ ਮੇਲਾ ਹੈ ਇਸ ਵਿਰਸੇ ਨੂੰ ਸੰਭਾਲਣ ਲਈ ਜੋ ਵੀ ਉਦਮ ਜੋ ਵੀ ਕਦਮ ਸਾਨੂੰ ਚੱਕਣੇ ਪੈਣਗੇ ਉਹ ਅਸੀਂ ਹਮੇਸ਼ਾ ਹੀ ਪਿਆਰਾਂਗੇ ਲੱਗਦਾ ਹੈ ਕਿ ਸਤਿ ਦੇਖ ਰਿਹਾ ਹੈ ਕਿ ਇਸੇ ਨਾਲ ਉਹ ਰਾਸ਼ਟਰ ਦਾ ਜਾ ਰਿਹਾ ਲੱਗਦਾ 2027 ਵਿੱਚ ਵੀ ਇੰਨੀ ਸਫਲਤਾ ਸਫਲਤਾ ਹੋਊਗਾ ਇਹਨਾਂ ਧਰਾਂ ਦਾ ਬਹੁਤ ਅਸ਼ੀਰਵਾਦ ਹੈ ਬਹੁਤ ਅਸ਼ੀਰਵਾਦ ਰਹੂਗਾ ਬਹੁਤ ਅੱਛਾ ਮਾਹੌਲ ਹੈ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਮਾਹੌਲ ਹੈ ਅਸੀਂ ਪਿੰਡ-ਪਿੰਡ ਜਾ ਕੇ ਭਾਜਪਾ ਦੇ ਜੋ ਕੈਂਪ ਲਾ ਰਹੇ ਨੇ ਕੇਂਦਰ ਸਰਕਾਰ ਦੀਆਂ ਜੋ ਯੋਜਨਾਵਾਂ ਦਾ ਲਾਭ ਲੋਕਾਂ ਨੂੰ ਪਿੰਡ-ਪਿੰਡ ਬੂਥ-ਬੂਥ ਜਾ ਕੇ ਅਸੀਂ ਦੇ ਰਹੇ ਆ ਤੇ ਲੋਕਾਂ ਵੱਲੋਂ ਬੜਾ ਅਸ਼ੀਰਵਾਦ ਬੜਾ ਪਿਆਰ ਸਾਨੂੰ ਮਿਲ ਰਿਹਾ ਹੈ ਇਹ ਬੜਾ ਵਧੀਆ ਮਾਹੌਲ ਹੈ ਤੇ ਮੈਨੂੰ ਆਸ ਹੈ ਧਨੌਰ ਦੇ ਲੋਕ ਜੀਵਾ ਲੱਗਦਾ ਹੈ ਕਿ ਇਹ ਪਾਰਟੀ ਆਪ ਨੂੰ ਕੋਈ ਭਟੀ ਜੁਮੇ ਮਾਰੀ ਨਹੀਂ ਲੱਗੇ ਤੇ ਉਸਤੇ ਖਰਾ ਤੁੰ ਦੀ ਹੋ। ਕੋਕ ਮੈਂ ਸ ਬਾਲ ਕਾਲ ਤੋਂ ਸਵੈ ਸੇਵਕਾ ਕਿ ਮੈਂ ਸੰਗਠਨ ਦਾ ਇੱਕ ਬੱਲਮ ਸੰਗਠਨ ਚਾਹੀਏ ਮੈਨੂੰ ਫਿਊਜ ਕਰ ਦੇ ਸੰਗਠਨ ਚਾਹੀਏ ਮੇਰੇ ਚ ਕਰੰਟ ਪਾ ਦੇ ਲਾਈਟ ਵੀਰੀ ਔਨ ਕਰ ਦੇ ਜਿੰਮੇਵਾਰੀ ਕੋਈ ਮਿਲੇ ਨਾ ਮਿਲੇ ਕੋਈ ਦਿੱਕਤ ਨਹੀਂ ਪਰ ਕਾਰਕਟਰ ਹੈਗੇ ਆ ਜੋ ਵੀ ਜਿੰਮੇਵਾਰੀ ਪਾਰਟੀ ਦੇਊਗੀ ਉਹ ਅਸੀਂ ਅਗਦੇ ਹੀ ਮੰਨ ਲਵਾਂਗੇ ਗੁਰਾਂ ਚਾਰੋ ਇੱਕ ਸਾਹ ਦੇਖਦੇ ਗੋ ਧਿਆਨ ਮਿਲਦਾ ਵਾਹ ਵਾਹ ਇਹ ਦੇਖੋ ਢੋਲ ਦੀ ਆਵਾਜ਼ ਆ ਰਹੀ ਆ ਮੇਲਾ ਜਿਹੜੇ ਪੰਜਾਬ ਦੇ ਵਿੱਚ ਮੇਲੇ ਸਾਡਾ ਪੰਜਾਬ ਮੇਲਿਆਂ ਦੇ ਨਾਲ ਮਸ਼ਹੂਰ ਆ ਤੇ ਜਦੋਂ ਜਦੋਂ ਮੇਲੇ ਲੱਗਦੇ ਆ એનર્ਜੀ ਆਉਂਦੀ ਆ ਖੁਸ਼ੀਆਂ ਆਉਂਦੀਆਂ ਨੇ ਔਰ ਖੇੜੇ ਆਉਂਦੇ ਆ ਤੇ ਮੇਲਿਆਂ ਕਰਕੇ ਸਾਡਾ ਪੰਜਾਬ ਜਿਦਾ ਚੰਦਾ ਸੋ ਰੌਣਕਾਂ ਦੇ ਵਿੱਚ ਆ ਕੇ ਕਿਧਰ ਨੀ ਦਿਲ ਕਰਦਾ ਹਨਾ ਵੀ ਨੱਚਣ ਟੱਪਣ ਨੂੰ ਸੋ ਬਹੁਤ ਹੀ ਲੱਗਦਾ ਹੈ ਅਰਵਿੰਦ ਸ਼ਰਮਾ ਜੀ ਸਾਡੇ ਭਾਈ ਸਾਹਿਬ ਨਾਰਚ ਜਨ ਕਲਚਰ ਤੋਂ ਉਹਨਾਂ ਨੇ ਸਪੈਸ਼ਲ ਇਨਵਾਈਟ ਕੀਤਾ ਤੇ ਉਹਨਾਂ ਕਰਕੇ ਮੈਂ ਆਈ ਹਾਂ ਕਿਉਂਕਿ ਉਹਨਾਂ ਨਾਲ ਸਾਡੇ ਬਿਲਕੁਲ ਘਰ ਵਰਗਾ ਸਾਡਾ ਪਰਿਵਾਰ ਦਾ ਰਿਲੇਸ਼ਨ ਹੈਗਾ ਰਵਿੰਦਰ ਸ਼ਰਮਾ ਜੀ ਦੇ ਨਾਲ ਉਹਨਾਂ ਦੇ ਘਰੋਂ ਜਿਹੜੇ ਭਾਬੀ ਜੀ ਸਾਡੇ ਉਹਨਾਂ ਕਰਕੇ ਅੱਜ ਮੈਂ ਇਹਨਾਂ ਮੇਲਿਆਂ ਦਾ ਹੁਣ ਹਿੱਸਾ ਬਣ ਰਹੀ ਹਾਂ ਮੁੜ ਕੇ ਫੇਰ ਖੁਸ਼ੀਆਂ ਆਈਆਂ ਨੇ ਜ਼ਿੰਦਗੀ 'ਚ ਕਿਉਂਕਿ ਉਹਨਾਂ ਨੇ ਆਪਣੇ ਭੈਣ ਨੂੰ ਅੱਜ ਜੋ ਫੜਕੇ ਅੱਗੇ ਤਾਂ ਕਿ ਉਸ ਕਲਾ ਦੇ ਖੇਤਰ ਵਿੱਚ ਦੁਬਾਰਾ ਲੈ ਕੇ ਆਏ ਨਿਰਵਿੰਦਰ ਸ਼ਰਮਾ ਜੀ ਸੋ ਅੱਜ ਜੋ ਵਿਕਾਸ ਸ਼ਰਮਾ ਜੀ ਤੇ ਅਰਵਿੰਦਰ ਸ਼ਰਮਾ ਜੀ ਨੇ ਉਪਰਾਲਾ ਕਰਕੇ ਇਹ ਨਾਰਥ ਜੋਨ ਕਲਚਰ ਵਾਲਿਆਂ ਨੇ ਜਿਹੜਾ ਮੇਲਾ ਕਰਵਾਇਆ ਇਹ ਬਹੁਤ ਵੱਡਾ ਹੈ ਥੈਂਕਸ ਹਨਾ ਦਾ ਪੂਰੇ ਪੰਜਾਬ ਵੱਲੋਂ ਮੈਂ ਉਹਨਾਂ ਦਾ ਥੈਂਕ ਯੂ ਕਰਦੀ ਆ ਕਿ ਉਹ ਸਾਡੇ ਕਲਚਰ ਨੂੰ ਔਰ ਸਾਡੀਆਂ ਧੀਆਂ ਭੈਣਾਂ ਨੂੰ ਖੁਸ਼ੀਆਂ ਦੇ ਰਹੇ ਨੇ ਇਸ ਮੇਲੇ ਤੇ ਰਾਹੀਂ ਸੋ ਮੈਨੂੰ ਬਹੁਤ ਚੰਗਾ ਲੱਗ ਰਿਹਾ ਥੇ ਅੱਜ ਲੱਗਦਾ ਹੈਗਾ ਕਿ ਅੱਜ ਕੱਲ ਬੱਚੇ ਸੋਸ਼ਲ ਮੀਡੀਆ ਨਾਲ ਜ਼ਿਆਦਾ ਜੁੜੋ ਹੋਏ ਨੇ ਪਰ ਆਸ਼ੀਰਵਾਦਿਕ ਕਲਚਰ ਨਾਲ ਲੱਗਦਾ ਹੈਗਾ ਕਿ ਇਹ ਵਿਰਾਸਤੀ ਰਿਆਸਤੀ ਗ੍ਰਾਫ ਮੇਲੇ ਨੇ ਇਹਨਾਂ ਨੂੰ ਮੁੜ ਸੁਰਜੀਤ ਕਰਨ ਦੇ ਲਈ ਵਿਕਾਸ ਨੂੰ ਕੋਲ ਲੱਗਦਾ ਹੈ ਬਿਲਕੁਲ ਬਿਲਕੁਲ ਹੈ ਉਹੀ ਤਾਂ ਮੈਂ ਗੱਲ ਕੀਤੀ ਹੈ ਕਿ ਇਹਨਾਂ ਦਾ ਸਿਰ ਸੇਰਾ ਜਾ ਰਿਹਾ ਵਿਕਾਸ ਸ਼ਰਮਾ ਜੀ ਅ ਛੱਲੇ ਰਵਿੰਦਰ ਸ਼ਰਮਾ ਆਪਾ ਜੀ ਤੇ ਨਾਰਥ ਔਰ ਕਲਚਰ ਇਹਨਾਂ ਦਾ ਸਿਰ ਤੇ ਸੇਰਾ ਜਾ ਰਿਹਾ ਕਿ ਇਹ ਮੁੜ ਕੇ ਆਪਣੀ ਵਿਰਾਸਤ ਨੂੰ ਜੋੜਾ ਕਰ ਰਹੇ ਨੇ ਤਾਂ ਕਿ ਜਿਹੜੇ ਬੱਚੇ ਵੈਸਟਰਨ ਕਲਚਰ ਵੱਲ ਜਾ ਰਹੇ ਨੇ ਔਰ ਬੇਹੂਦਾ ਤਰੀਕੇ ਦੇ ਗਾੜੇ ਕੱਪੜੇ ਪਾਉਂਦੇ ਨੇ ਉਹਨਾਂ ਨੂੰ ਆਪਣੀ ਵਿਰਾਸਤ ਨਾਲ ਜੋੜ ਰਹੇ ਨੇ ਵੀ ਸਾਡੇ ਪੰਜਾਬ ਦਾ ਕਲਚਰ ਕਿੰਨਾ ਸੋਹਣਾ ਹੈ ਪਹਿਰਾਵਾ ਕਿੰਨਾ ਸੋਹਣਾ ਹੈ ਔਰ ਨਾਚ ਭੰਗੜਾ ਸੰਗੀਤ ਕਿੰਨਾ ਵਧੀਆ ਹੈ ਤੇ ਮੁੜ ਕੇ ਜਿਹੜੇ ਇਹ ਮੇਲੇ ਹੁਣ ਚੱਲ ਰਹੇ ਨੇ ਪੁਰਵੇ ਪੰਜਾਬ ਦੇ ਵਿੱਚ ਇਹ ਸਰਾਣਾ ਯੋਗ ਹੈ ਤੇ ਸਾਰੇ মিডিਆ ਨੂੰ ਵੀ ਔਰ ਸਾਰੀ ਦੁਨੀਆ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਹੈ ਲੱਗਦਾ ਕਿ ਲੱਚਰ ਪਾਸ ਜਿਹਨਾਂ ਦੇ ਗਾੜੇ ਬੰਦ ਹੋਣੇ ਚਾਹੀਦੇ ਹਨ ਇਹ ਪਹਿਰਾਵੇ ਗਾੜੇ ਉਹ ਦੇਖੋ ਜੀ ਕਿੰਨੇ ਜਦੋਂ ਦੁਨੀਆ ਸ਼ੁਰੂ ਹੋਈ ਉਹਦੋਂ ਤੀ ਸਾਰਾ ਕੁਝ ਨਾਲ ਨਾਲ ਚੱਲਦਾ ਹੈ ਇਹ ਤਾਂ ਤੁਹਾਡੇ ਉੱਤੇ ਡਿਪੈਂਡ ਕਰਦਾ ਤੁਸੀਂ ਮਾਰਕੀਟ ਵਿੱਚ ਜਾ ਕੇ ਕਿਹੜੀ ਚੀਜ਼ ਨੂੰ ਖਰੀਦਦੇ ਹੋ ਹਰ ਚੀਜ਼ बिकਦੀ ਆ ਨਾ ਰਾਤ ਵੀ ਆ ਇੱਥੇ ਹਨੇਰਾ ਵੀ ਆ ਚਾਨਣ ਵੀ ਆ ਤੁਸੀਂ ਕਿਹਨੂੰ ਦੇਖਣਾ ਚਾਹੁੰਦੇ ਚਾਨਣ ਨੂੰ ਹਨੇਰੇ ਨੂੰ ਸੋ ਜਿੰਨੀ ਬਹੁਤ ਆ ਤੇ ਜਿਹੜੀ ਚੀਜ਼ ਦੀ ਹੋ ਜੇਗੀ ਉਹ ਚੀਜ਼ ਦਾ ਪਸਾਰਾ ਜ਼ਿਆਦਾ ਹੋ ਜੇਗਾ ਪਰ ਇੱਕ ਗੱਲ ਆ ਰੋਸ਼ਨੀ ਨੂੰ ਕਰੇ ਲਪੋਇਆ ਨਹੀਂ ਜਾ ਸਕਦਾ ਹਨੇਰਾ ਜਿੰਨਾ ਮਰਜੀ ਹੋ ਜਵੇ ਸੂਰਜ ਨਾ ਚੜ੍ਹਦਾ ਹੀ ਚੜ੍ਹਦਾ ਹੁੰਦਾ ਸੋ ਸਾਡੀ ਪੰਜਾਬੀਅਤ ਕੌਮ ਸਾਡਾ ਕਲਚਰ ਅਨੇ ਕੋਈ ਥੱਲੇ ਨਹੀਂ ਕਰ ਸਕਦਾ ਮਾਣ ਆ ਮਹੀਨਾ ਏਕੇ ਅੰਦਰ ਪਿੰਡੇ ਸੌੜਦਾ ਮਹੀਨਾ ਏਕੇ ਅੰਦਰ ਪਿੰਡੇ ਤੇ ਜਿੱਤੇ ਆਵਾਂ ਆ ਰਿਹਾ ਇਤਿਹਾਰ ਕਿਤੇ ਵਿੱਚ ਮੈਂ ਨੱਚਦੀ ਮੇਰੇ ਖੇਤਾਂ ਵਿੱਚ ਨੱਚਦੀ ਬਹਾਰ ਇਦੇ ਵਿੱਚ ਮੈਂ ਨੱਚਦੀ